ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਬਹੁਤ ਹੀ ਖੁਸ਼ੀਆਂ ਭਰਿਆ ਮਾਹੌਲ ਆ। ਦੇਖੋ ਤੁਸੀਂ, ਭੈਣ ਮੇਰੀ ਪੂਰੀ ਖੁਸ਼ ਹੋਈ ਬੈਠੀ ਹੈ। ਤੇ ਆਪਾਂ ਚੱਲੇ ਸੀ ਜੀ ਭਾਜੀ ਦੀ ਰਿਟਾਇਰਮੈਂਟ ਅੱਜ, ਉਹ ਆਪਣੀ ਸਹੇਲੀ ਦੇ ਹਸਬੈਂਡ ਦੀ। ਭਾਜੀ ਸਾਡੇ ਅੱਜ ਰਿਟਾਇਰਮੈਂਟ ਲੈ ਕੇ ਤੇ ਆਏ ਨੇ ਜੀ ਘਰੇ, ਤੇ ਉਹਨਾਂ ਦਾ ਪ੍ਰੋਗਰਾਮ ਸੀ, ਪਾਰਟੀ ਸੀਗੀ, ਤੇ ਆਪਾਂ ਚੱਲੇ ਸੀ ਉਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਵਾਸਤੇ। ਠੀਕ ਹੈ ਜੀ। ਚਲੋ ਜੀ, ਆਪਾਂ ਖਿੱਚ ਲਈ ਜੀ ਤਿਆਰੀ ਤੇ ਆਪਾਂ ਹੁਣ ਪਾ ਦਿਆਂਗੇ ਚਾਲੇ ਇੱਥੋਂ ਤੇ ਪਹੁੰਚਾਂਗੇ। ਰਾਤ ਦਾ ਸਮਾਂ ਤੇ ਚਲੋ ਠੰਡੇ ਠੰਡੇ ਦੇਖ ਆਵਾਂਗੇ, ਹਨਾ। ਗਰਮੀ ਤਾਂ ਹੈਗੀ ਜੀ ਅੱਜ ਬਹੁਤ ਜ਼ਿਆਦੇ, ਤੇ ਚਲੋ ਰਾਤ ਨੂੰ ਇੰਨਾ ਜ਼ਿਆਦਾ ਉਹ ਨਹੀਂ ਹੁੰਦਾ ਧੁੱਪ ਧੱਪ ਦਾ, ਹਨਾ। ਤੇ ਆਹ ਦੇਖੋ ਜੀ, ਅਨਮੋਲ ਦਿੰਦਾ ਫਿਰਦਾ ਗੇੜੇ, ਦਾ ਕੋਈ ਹਾਲ ਨਹੀਂ ਗਾ। ਇਹਦੇ ਹੁਣ ਭਾਅ ਦੀ ਬਣੀ ਪਈ ਹੈ ਵੀ ਕਦੋਂ ਅਸੀਂ ਪਹੁੰਚ ਜਾਈਏ ਤੇ ਕਦੋਂ ਮੈਂ ਗਿਫਟ ਉਹਨਾਂ ਨੂੰ ਫੜਾ ਦਿਆਂ। ਠੀਕ ਹੈ ਜੀ। ਤੇ ਆਪਾਂ ਗਿਫਟ ਲੈ ਕੇ ਆਏ ਸੀ, ਉਹ ਵੀ ਤੁਹਾਨੂੰ ਦੱਸਿਆ ਸੀ, ਦਿਖਾਈ ਸੀ ਵੀਡੀਓ, ਹਨਾ। ਤੇ ਆਹ ਦੇਖੋ ਜੀ ਤੁਸੀਂ, ਬੈਠਾ ਹੈਗਾ। ਤੇ ਹੁਣ ਆਪਾਂ ਚੱਲੇ ਆ ਜੀ, ਹੁਣ ਪਹੁੰਚ ਜਾਂਗੇ, ਥੋੜਾ ਦੂਰ ਹੀ ਆਪਣੇ ਤੋਂ, ਥੋੜਾ ਜਿਹਾ ਟਾਈਮ ਹੀ ਲੱਗਦਾ ਜੀ ਜਾਣ ਦਾ, ਤੇ ਨੇੜੇ ਹੀ ਆ ਘਰਾਂ ਦੇ ਆਪਣੇ ਪੈਲਸ, ਤੇ ਆਪਾਂ ਉੱਥੇ ਚਲੇ ਜਾਵਾਂਗੇ। ਠੀਕ ਹੈ ਜੀ। ਪ੍ਰੋਗਰਾਮ ਹੈ ਜਿੱਥੇ ਇਹਨਾਂ ਦੇ ਭੈਣ ਜੀ ਦੇ, ਤੇ ਬਹੁਤ ਉਹਨਾਂ ਨੂੰ ਉਹ ਮਤਲਬ ਕਿ ਖੁਸ਼ੀ ਦਾ ਹੀ ਹੁੰਦਾ ਹੈ ਨਾ ਜੀ, ਰਿਟਾਇਰਮੈਂਟ, ਬਹੁਤ ਨੌਕਰੀ ਕਰਨੀ ਗੌਰਮੈਂਟ ਦੀ, ਤੇ ਤੁਹਾਨੂੰ ਪਤਾ ਹੀ ਹੈ, ਹੈ ਨਾ। ਤੇ ਆਹ ਦੇਖੋ ਜੀ, ਆਪਾਂ ਚੱਲ ਪਏ ਹੁਣ। ਤੇ ਆਪਣੀ ਗਲੀ ਖੈਰ ਖੁੱਲੀ ਬਹੁਤ ਹੈ ਜੀ, ਬਹੁਤ ਜ਼ਿਆਦਾ ਖੁੱਲੀ ਆਪਣੀ ਗਲੀ, ਤੇ ਵਧੀਆ ਇਸ ਵੇਲੇ ਤਾਂ ਬਹੁਤ ਰੌਣਕਾਂ ਹੁੰਦੀਆਂ ਜੀ ਆਪਣੀ ਗਲੀ ਦੇ ਵਿੱਚ, ਬਹੁਤ ਜ਼ਿਆਦਾ ਲੋਕ ਘੁੰਮਣ ਘਮਾਉਣ ਵਾਲੇ, ਤੇ ਇੱਧਰ ਉੱਧਰ ਗੱਡੀਆਂ ਜਾਂਦੀਆਂ ਆਉਂਦੀਆਂ। ਤੇ ਚਲੋ ਜੀ, ਆਪਾਂ ਗਏ ਪਹੁੰਚ, ਹਨਾ, ਆਪਣੇ ਘਰ ਤੋਂ ਥੋੜੀ ਦੂਰੀ ਹੈ, ਤੇ ਆਪਾਂ ਪਹੁੰਚ ਗਏ। ਤੇ ਹੁਣ ਦੇਖੋ ਅਨਮੋਲ, ਦੇਖੋ ਤੁਸੀਂ ਕਿਵੇਂ ਭੱਜਦਾ। ਇਹਨੇ ਹੁਣ ਕਿਸੇ ਨੂੰ ਫੜਾਇਆ ਨਹੀਂ ਉਹ ਗਿਫਟ ਜਿਹੜਾ ਅਸੀਂ ਲੈ ਕੇ ਆਏ ਆ ਨਾ, ਬਹੁਤ ਸੋਹਣੀ ਸੀਨਰੀ ਹੈ ਜੀ, ਉਹ ਲੈ ਕੇ ਆਏ, ਉਹ ਫੜਾਇਆ ਨਹੀਂ ਕਿਸੇ ਨੂੰ। ਤੇ ਹੁਣ ਕਹਿੰਦਾ ਕਿ ਮੈਂ ਚੱਲਦਾ ਮੂਹਰੇ ਮੂਹਰੇ ਤੇ ਤੁਸੀਂ ਮੇਰੇ ਪਿੱਛੇ ਪਿੱਛੇ ਤੁਰਿਓ। ਤੇ ਆਪਾਂ ਵੀ ਪਿੱਛੇ ਪਿੱਛੇ ਤੁਰੇ ਜਾਂਦੇ ਹਾਂ। ਅਸੀਂ ਕਿਹਾ ਚੱਲ ਭਾਈ ਤੇਰੀ ਮਰਜ਼ੀ, ਅਸੀਂ ਤਾਂ ਪਿੱਛੇ ਹੀ ਠੀਕ ਹੈ, ਹਨਾ, ਤੇ ਚੱਲ ਤੂੰ ਮੂਹਰੇ ਮੂਹਰੇ ਹੋ ਜਾ। ਤੇ ਆਪਾਂ ਪਹੁੰਚ ਗਏ ਜੀ ਉੱਥੇ ਜਿੱਥੇ ਉਹਨਾਂ ਨੇ ਪ੍ਰੋਗਰਾਮ ਕਰ ਰੱਖਿਆ ਹੈਗਾ, ਤੇ ਆਪਾਂ ਉੱਥੇ ਪਹੁੰਚ ਗਏ। ਹੁਣ ਦੇਖਦੇ ਹਾਂ ਜਾ ਕੇ ਭੀੜ ਭੜੱਕੇ ਦੇ ਵਿੱਚ ਵੀ ਕੀ ਕੁਛ ਹੈਗਾ, ਕਿੰਨੀਆਂ ਕੁ ਰੌਣਕਾਂ ਲੱਗੀਆਂ ਪਈਆਂ ਨੇ। ਚਲੋ ਜੀ, ਆਹ ਦੇਖੋ ਲੋਕ ਖਾਈ ਜਾਂਦੇ ਨੇ, ਲੰਗਰ ਪਾਣੀ ਛਕੀ ਜਾਂਦੇ ਆ ਸਾਰੇ। ਤੇ ਆਪਾਂ ਗਏ ਪਹੁੰਚ, ਤੇ ਹੁਣ ਇੱਕ ਵਾਰੀ ਆਪਾਂ ਦੇ ਦਈਏ ਜੀ ਗਿਫਟ। ਤੇ ਭੈਣ ਜੀ ਸਾਡੇ ਬੈਠੇ ਨੇ ਸਟੇਜ ਤੇ, ਤੇ ਭਾਜੀ ਵੀ ਬੈਠੇ ਨੇ, ਤੇ ਬਈ ਲੱਗੇ ਪਏ ਨੇ ਗੱਲਾਂ ਬਾਤਾਂ ਕਰਨ। ਵੈਸੇ ਭਾਜੀ ਨੂੰ ਇਕੱਲੇ ਨੂੰ ਬਿਠਾਉਣਾ ਸੀਗਾ, ਹਨਾ, ਤੇ ਭੈਣ ਜੀ ਦੀ ਨਾਲ ਨਾਲ ਟੌਰ, ਚਲੋ ਵਧੀਆ ਹਨਾ, ਨਾਲ ਬੈਠੀ ਹੈ। ਤੇ ਹੁਣ ਆਪਾਂ ਜਾਵਾਂਗੇ ਉੱਥੇ, ਦੇ ਕੇ ਆਵਾਂਗੇ ਜੀ ਉਹਨਾਂ ਨੂੰ, ਮਤਲਬ ਜਿਹੜਾ ਆਪਾਂ ਗਿਫਟ ਲੈ ਕੇ ਆਏ ਆ। ਤੇ ਨਾਲ ਨਾਲ ਫਿਰ ਆਪਣੀਆਂ ਫੋਟੋਆਂ ਫੋਟੋਆਂ ਹੋਣਗੀਆਂ ਭਾਈ, ਰੌਣਕ ਮੇਲਾ ਲੱਗੂਗਾ। ਤੇ ਉਹਨੂੰ ਫੋਟੋਆਂ ਦਾ ਬਹੁਤ ਰਹਿੰਦਾ ਹੈਗਾ ਚਾਅ, ਕਹਿੰਦੀ ਆ, ਆ ਜਾ ਆਪਾਂ ਇੱਕ ਫੋਟੋ ਨਾ ਕਰਾ ਲਈਏ, ਆ ਜਾ ਆਪਾਂ ਇੱਕ ਫੋਟੋ ਨਾ ਕਰਾ ਲਈਏ। ਤੇ ਚਲੋ ਜੀ, ਆਪਾਂ ਸਟੇਜ ਤੇ ਆ ਗਏ, ਤੇ ਆਹ ਦੇਖੋ ਭੈਣ ਜੀ ਸਾਡੇ ਬੈਠੇ ਤੇ ਅਨਮੋਲ ਖੜਾ ਮੂਹਰੇ ਹੋਇਆ। ਤੇ ਆਹ ਦੇਖੋ ਤੁਸੀਂ ਭਾਜੀ, ਤੇ ਆਹ ਦੇਖੋ ਜੀ ਤੁਸੀਂ। ਆਪਾਂ ਹੁਣ ਥੋੜਾ ਜਿਹਾ ਪਿੱਛੇ ਹਟ ਜਾਈਏ, ਕੇਰਾਂ ਲੋਕਾਂ ਨੂੰ ਦੇ ਲੈਣ ਦਿਓ, ਸ਼ਗਨ ਵਿਹਾਰ ਕਰ ਲੈਣ ਦਿਓ, ਤੇ ਆਪਾਂ ਫਿਰ ਬਾਅਦ 'ਚ ਜਾਵਾਂਗੇ। ਤੇ ਆਹ ਲਓ ਜੀ, ਆਹ ਲਓ ਜੀ, ਭੈਣ ਜੀ ਹੋ ਗਏ ਖੁਸ਼, ਤੇ ਹੁਣ ਅਨਮੋਲ ਨੂੰ ਲੈ ਲਿਆ ਜੀ ਗੋਦੀ ਦੇ ਵਿੱਚ ਤੇ ਅਸੀਂ ਦੋਨੇ ਜੀ ਇੱਧਰ ਗਏ ਖੜ੍ਹ। ਤੇ ਆਹ ਦੇਖੋ ਜੀ, ਤੇ ਬਹੁਤ ਖੁਸ਼ ਹੋਏ ਸਾਡੇ ਭਾਜੀ ਵੀ ਵਿਚਾਰੇ। ਤੇ ਆਹ ਦੇਖੋ ਜੀ, ਰੌਣਕ ਮੇਲਾ ਲੱਗਿਆ ਪਿਆ ਹੈਗਾ। ਤੇ ਹੁਣ ਸਰਦਾਰ ਜੀ ਮੈਨੂੰ ਕਹਿੰਦੇ, ਥੋੜ੍ਹਾ ਜਿਹਾ ਇੱਧਰ ਮੇਰੇ ਕੋਲੇ ਆ ਕੇ ਖੜ੍ਹ। ਮੈਂ ਕਿਹਾ ਇਹ ਵੀ ਚੰਗੀ ਗੱਲ ਆ, ਹੈ ਨਾ, ਕਿੰਨਾ ਮਾਣ ਇੱਜ਼ਤ ਮਿਲਦਾ ਹੈਗਾ ਜਦੋਂ ਬੰਦਾ ਐਂ ਕਹਿ ਦੇ ਵੀ ਆ ਮੇਰੇ ਕੋਲੇ ਆ ਕੇ ਖੜ੍ਹ। ਤੇ ਆਹ ਦੇਖੋ ਜੀ ਤੁਸੀਂ, ਹੁਣ ਭਾਜੀ ਕੋਈ ਗੱਲ ਕਹਿਣ ਲੱਗੇ ਨੇ, ਕਹਿੰਦੇ ਵੀ ਖਾਧੇ ਪੀਤੇ ਤੋਂ ਬਿਨਾਂ ਨਹੀਂ ਜਾਣਾ ਹੈਗਾ, ਖਾਣਾ ਪੀਣਾ ਖਾ ਕੇ ਜਾਣਾ। ਤੇ ਤੁਸੀਂ ਇਹ ਭਾਜੀ ਕੁਛ ਹੋਰ ਦੱਸੀ ਜਾਂਦੇ ਵੀ ਪ੍ਰੋਗਰਾਮ ਉੱਧਰ ਹੈ ਤੇ ਤੁਸੀਂ ਉੱਧਰ ਜ਼ਰੂਰ ਖਾ ਪੀ ਕੇ ਆਇਓ, ਹੈ ਨਾ। ਤੇ ਆਹ ਦੇਖੋ ਜੀ ਤੁਸੀਂ, ਹੁਣ ਆਪਾਂ ਉੱਥੋਂ ਦੇ ਕੇ ਉਹਨਾਂ ਨੂੰ ਸ਼ਗਨ ਵਿਹਾਰ ਤੇ ਆਪਾਂ ਇੱਥੋਂ ਮੁੜ ਚੱਲੇ, ਠੀਕ ਹੈ ਜੀ। ਅੱਗੇ ਦੂਜੀ ਸਹੇਲੀ ਮਿਲ ਗਈ ਤੇ ਸਾਡੇ ਦੂਜੇ ਭਾਜੀ ਮਿਲ ਗਏ। ਤੇ ਚਲੋ ਜੀ, ਹੁਣ ਇਹਨਾਂ ਨਾਲ ਕਰਾਉਂਦੇ ਹਾਂ ਆਪਾਂ ਇੱਕ ਫੋਟੋ। ਤੇ ਆਹ ਦੇਖੋ ਜੀ ਤੁਸੀਂ, ਇਹ ਵੀ ਸਾਡੀ ਮੇਰੀ ਸਹੇਲੀ ਹੈ ਤੇ ਆਹ ਉਹਨਾਂ ਦੇ ਹਸਬੈਂਡ ਨੇ, ਠੀਕ ਹੈ ਜੀ। ਤੇ ਆਹ ਲਓ ਜੀ, ਆਪਾਂ ਹੁਣ ਕਰਾ ਲਈ ਇਹਨਾਂ ਨਾਲ ਫੋਟੋ ਤੇ ਹੁਣ ਆਪਾਂ ਉਤਰਦੇ ਹਾਂ ਇੱਥੋਂ ਸਟੇਜ ਤੋਂ ਥੱਲੇ। ਤੇ ਹੁਣ ਆ ਗਏ ਜੀ ਖਾਣੇ ਪੀਣੇ ਦੇ ਵਿੱਚ ਤੇ ਅਨਮੋਲ ਲੈ ਕੇ ਆਇਆ ਆਈਸਕ੍ਰੀਮ ਤੇ ਚਮਚਾ ਲਿਆ ਤੋੜ ਇਹਨੇ, ਠੀਕ ਹੈ ਜੀ। ਪਤਾ ਕੀ ਹੁੰਦਾ, ਸਹੇਲੀਆਂ ਦੀਆਂ ਰੌਣਕਾਂ ਹੁੰਦੀਆਂ ਨੇ, ਮਤਲਬ ਕਹਿੰਦੇ ਹੁੰਦੇ ਇੱਕ ਟਾਈਮ ਭੈਣ ਕੋਲੇ ਤਾਂ ਗੱਲ ਨਹੀਂ ਹੁੰਦੀ, ਕਈ ਵਾਰੀ ਦੁੱਖ ਸੁੱਖ ਆਪਾਂ ਸਹੇਲੀਆਂ ਨਾਲ ਬਹੁਤ ਸਾਂਝੇ ਕੁੜੀਓ ਕਰ ਲੈਂਦੀਆਂ ਹੈਗੀਆਂ, ਹੈ ਨਾ। ਤੇ ਨਾਲੇ ਦੇਖੀ ਨਾ ਵਧੀਆ ਰੌਣਕ ਮੇਲਾ ਲੱਗਿਆ ਪਿਆ। ਦੇਖੋ ਜੀ, ਸਾਰੀ ਉਹਨਾਂ ਦੀ ਜੋ ਵੀ ਚੀਜ਼ ਬਣੀ ਵੀ ਹੈ ਤੁਹਾਨੂੰ ਦਿਖਾਤੀ। ਤੇ ਆਪਾਂ ਹੁਣ ਲੰਗਰ ਪ੍ਰਸ਼ਾਦਾ ਛਕਾਂਗੇ ਤੇ ਫਿਰ ਜਾਵਾਂਗੇ ਘਰ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ ਹੈ ਤੇ ਖੜ੍ਹਿਆ ਜਾਂਦਾ ਨਹੀਂ ਹੈਗਾ, ਠੀਕ ਹੈ ਜੀ। ਆਹ ਦੇਖੋ ਤੁਸੀਂ, ਤਿਆਰ ਹੋਈ ਜਾਂਦੇ ਨੇ ਦਹੀਂ ਭੱਲੇ ਤੇ ਦੇਖੀ ਨਾ ਟਿੱਕੀਆਂ। ਤੇ ਆਪਾਂ ਦੇਖਦੇ ਹਾਂ, ਮੇਰਾ ਮੂਡ ਕਰਦਾ ਹੈਗਾ ਵੀ ਆਪਾਂ ਟਿੱਕੀਆਂ ਖਾਈਏ, ਹੈ ਨਾ। ਰੱਜ ਪੁੱਜ ਕੇ ਜਾਵਾਂਗੇ। ਉਹਨੇ ਵੀ ਕਿਹਾ ਵੀ ਰੱਜ ਪੁੱਜ ਕੇ ਜਾਇਓ, ਦੇਖੀ ਜਾਊਗੀ, ਹੈ ਨਾ। ਆਪਾਂ ਕਿਹੜਾ ਡਾਈਟ ਕਰਦੇ ਆ ਵੀ ਭਾਈ ਕੁਛ ਖਾਣਾ ਨਹੀਂ ਹੈਗਾ। ਕੇਰਾਂ ਰੱਜ ਪੁੱਜ ਕੇ ਜਾਵਾਂਗੇ, ਖਾ ਪੀ ਕੇ ਨਜ਼ਾਰੇ ਨਾਲ। ਪਤਾ ਅਗਲਾ ਕਿੰਨੀ ਮਿਹਨਤ ਕਰਦਾ, ਕਿੰਨੀ ਕਮਾਈ ਲਾ ਦਿੰਦਾ ਬੰਦਾ ਇਸ ਰੋਟੀ ਦੇ ਪਿੱਛੇ, ਹੈ ਨਾ, ਵੀ ਮੇਰਾ ਜਿਹੜਾ ਕੋਈ ਆਇਆ ਕਿਤੇ ਉਹ ਮਤਲਬ ਭੁੱਖਾ ਨਾ ਚਲਿਆ ਜਾਵੇ, ਕੋਈ ਇਹ ਨਾ ਕਹਿ ਦੇ ਵੀ ਮਾੜੀ ਬਣਾਤੀ, ਹੈ ਨਾ। ਪਰ ਕਹਿਣਾ ਨਹੀਂ ਚਾਹੀਦਾ, ਬਹੁਤ ਅੱਛਾ ਖਾਣਾ ਸੀ ਜੀ। ਤੇ ਆਹ ਦੇਖੋ ਜੀ ਤੁਸੀਂ, ਆਪਾਂ ਹੁਣ ਕੀ ਕੀਤਾ, ਆਹ ਕੀ ਲਿਆਂਦਾ ਸੀਗਾ, ਦਹੀਂ ਭੱਲੇ, ਹੈ ਨਾ। ਇਹ ਸੀਗੇ ਦਹੀਂ ਭੱਲੇ ਜੀ। ਹੁਣ ਆਪਾਂ ਟਿੱਕੀ ਟੁੱਕੀ ਖਾ ਕੇ ਹੁਣ ਆਪਾਂ ਖਾ ਲਏ ਦਹੀਂ ਭੱਲੇ। ਉਦੋਂ ਬਾਅਦ ਫਿਰ ਦੇਖਾਂਗੇ ਆਪਾਂ ਰੋਟੀ ਪਾਣੀ ਦਾ। ਤੇ ਇੱਕ ਵਾਰੀ ਕੇਰਾਂ ਫਾਸਟ ਫੂਡ ਥੋੜ੍ਹਾ ਥੋੜ੍ਹਾ ਲੈ ਲਓ, ਵੈਸੇ ਖਾਣਾ ਨਹੀਂ ਚਾਹੀਦਾ, ਪਰ ਭਾਈ ਪ੍ਰੋਗਰਾਮ ਭੈਣ ਦੇ ਘਰੇ ਸੀਗਾ, ਖਾਣਾ ਵੀ ਜ਼ਰੂਰੀ ਆ, ਹੈ ਨਾ। ਆਹ ਲਓ ਜੀ, ਹੁਣ ਆਪਾਂ ਲਿਆਂਦਾ ਜੀ ਪ੍ਰਸ਼ਾਦਾ। ਤੇ ਆਹ ਲਓ ਜੀ, ਮਿੱਸੀਆਂ ਰੋਟੀਆਂ ਤੇ ਨਾਲ ਦਾਲ ਤੇ ਨਾਲ ਚਟਣੀ ਲਸਣ ਦੀ ਤੇ ਨਾਲ ਪਨੀਰ ਦੀ ਸਬਜ਼ੀ। ਤੇ ਆਪਾਂ ਹੁਣ ਖਾ ਕੇ ਥੋੜ੍ਹੀ ਥੋੜ੍ਹੀ ਜਿੰਨੀ ਜਿੰਨੀ ਖਾਣੀ ਹੈ ਤੇ ਆਪਾਂ ਫੇਰ ਪਾਵਾਂਗੇ ਜੀ ਚਾਲੇ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਮੇਰੀ ਭੈਣ ਦੇ ਘਰੇ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਿਆ, ਤੇ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ।